ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਬਾਈ ਜੀ, ਅੱਜ ਆਪਾਂ ਗੋਲੀ ਲਾਉਣ ਲੱਗੇ ਆ ਕਬੂਤਰਾਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਬੂਤਰੀਆਂ ਆਪਣੀਆਂ ਨੂੰ ਲਾਵਾਂਗੇ ਗੋਲੀ ਤੇ ਇੱਕ ਆਪਣੀਆਂ ਕਬੂਤਰਾਂ ਨੂੰ ਲਾਵਾਂਗੇ, ਠੀਕ ਹੈ। ਤੇ ਕਬੂਤਰ ਆਪਣੇ ਕਿੰਨੇ ਸੀਗੇ? ਆਹ ਵਾਲੇ 25 ਸੀ ਤੇ ਕਿੰਨੇ ਸੀ ਆਹ ਵਾਲੇ? ਨਹੀਂ, ਟੋਟਲ 26 ਕਬੂਤਰ ਆਪਣੇ, ਠੀਕ ਹੈ।
ਟੋਟਲ 26 ਕਬੂਤਰ ਕਬੂਤਰੀਆਂ।
ਤੇ ਆਪਾਂ ਗੋਲੀ ਇੱਧਰ ਘੋਲ ਲਈ ਸੀਗੀ ਤੇ ਇੱਧਰ ਆਪਣਾ ਗੁੜ ਘੋਲਿਆ ਹੋਇਆ ਪਿਆ, ਠੀਕ ਹੈ। ਤੇ ਬਾਕੀ ਆਪਣਾ ਪਾਣੀ ਆਪਾਂ ਮਿਣਦੇ ਮੁਣਦੇ ਆ, ਨਾਲੇ ਤੁਹਾਨੂੰ ਦੱਸਦੇ ਆ ਕਿਵੇਂ ਮਿਣਨਾ ਤੇ ਕਿਵੇਂ ਆਪਾਂ ਇਹਨੂੰ ਰਲਾਉਣਾ ਵਾ, ਉਹ ਸਾਰਾ ਕੁਝ ਦੱਸਾਂਗੇ, ਠੀਕ ਹੈ। ਬਾਕੀ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ, ਫਿਰ ਆਪਾਂ ਕਰ ਦਿੰਦੇ ਹਾਂ ਵੀਡੀਓ ਨੂੰ ਸਟਾਰਟ ਤੇ ਬਾਕੀ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਲਓ ਬਾਈ ਜੀ, ਹੁਣ ਆਪਾਂ ਪਾਣੀ ਮਿਣਨ ਲੱਗੇ ਆ, ਠੀਕ ਹੈ। ਤੇ ਜਿਹੜੀ ਆਪਾਂ ਈਜੀ ਪਿੱਟ ਗੋਲੀ ਘੋਲੀ ਸੀ, ਉਹ ਆ ਰਹੀ ਆਪਣੀ। ਤੇ ਜਿਹੜੇ ਮਾੜੇ ਮਾੜੇ ਦੇ ਨਾ ਦੇਖਦੇ ਪਏ ਦਾਣੇ ਜੇ, ਇਹ ਆਪਣੇ ਮਿਟ ਜਾਣਗੇ ਜਦੋਂ ਆਪਾਂ ਘੋਲਾਂਗੇ ਇਹਨੂੰ। ਤੇ ਇਹ ਆਪਾਂ ਗੁੜ ਘੋਲਿਆ ਹੋਇਆ ਇੱਕ ਢੇਲੀ, ਠੀਕ ਹੈ, 50 ਗ੍ਰਾਮ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ। ਤੇ ਬਾਕੀ ਆਪਾਂ ਜਿਹੜੇ ਦੂਸਰੇ ਕਬੂਤਰ ਆ, ਉਹਨਾਂ ਦਾ ਆਪਾਂ ਪਾਣੀ ਮਿਣ ਲੈਂਦੇ ਹਾਂ। ਆਪਣੇ 26 ਕਬੂਤਰ ਆ ਤੇ 13 13, 13 ਦੂਣਾ 26, ਠੀਕ ਹੈ। ਆਪਾਂ 13 ਵਾਲੀ ਸਿਰਿੰਜ ਭਰ ਲਾਂਗੇ, 60 ml ਆਪਣੀ ਸਿਰਿੰਜ ਆ, ਠੀਕ ਹੈ। 26 ਕਬੂਤਰਾਂ ਦਾ ਪਾਣੀ ਬਣ ਜਾਊਗਾ। ਤੇ ਬਾਕੀ ਜਿਹੜਾ ਆਹ ਹੋਊਗਾ, ਇਹ ਵੀ ਆਪਾਂ ਵਿੱਚ ਹੀ ਮਿਣਾਂਗੇ। ਮਤਲਬ ਆਪਾਂ 26 ਸਰਿੰਜਾਂ ਪੂਰੀਆਂ ਕਰਨੀਆਂ, ਠੀਕ ਹੈ। ਮੰਨ ਲਓ ਆਪਾਂ ਇਹ ਦੋ ਸਰਿੰਜਾਂ ਵੀ ਬਣਦੀਆਂ ਹੋਈਆਂ, ਆਪਾਂ 24 ਭਰ ਲਾਂਗੇ ਸਾਫ਼ ਪਾਣੀ ਦੀਆਂ। ਤੇ ਇਹਦੀਆਂ ਆਪਾਂ ਜਿਹੜਾ ਗੁੜ ਵਾਲਾ ਪਾਣੀ ਤੇ ਦਵਾਈ ਵਾਲਾ, ਠੀਕ ਹੈ, ਇਹ ਆਪਣੀਆਂ ਚੱਲ ਦੋ ਸਰਿੰਜਾਂ ਬਣ ਗਈਆਂ ਨਾ, ਇਹ ਆਪਾਂ ਵਿੱਚ ਮਿਕਸ ਕਰ ਦਾਂਗੇ। ਆਪਾਂ 26 ਸਰਿੰਜਾਂ ਬਣਾਉਣੀਆਂ ਟੋਟਲ, ਠੀਕ ਹੈ। ਤੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਫਿਰ ਆਪਾਂ ਇੱਕ ਇੱਕ ਕਬੂਤਰ ਨੂੰ ਦਵਾਂਗੇ। ਬਾਕੀ ਉਹ ਵੀ ਦੱਸੂਗਾ ਕਿਵੇਂ ਦੇਣੀ, ਕੀ ਕਰਨਾ, ਇਹਨਾਂ ਸਾਰਾ ਪ੍ਰੋਸੈਸ ਦੱਸਦੇ ਆ। ਬਾਕੀ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ। ਬਾਕੀ ਆਪਾਂ ਇਹ ਪਾਣੀ ਪੂਣੀ ਮਿਣ ਕੇ ਮਿਣਦੇ ਆ ਤੇ ਨਾਲ ਤੁਹਾਨੂੰ ਦੱਸਦੇ। ਲਓ ਬਾਈ ਜੀ, ਆਪਾਂ ਦਵਾਈ ਵਾਲਾ ਪਾਣੀ ਤੇ ਆਪਣਾ ਗੁੜ ਵਾਲਾ ਪਾਣੀ ਮਿਲਾ ਕੇ ਆਪਣੀਆਂ ਪੰਜ ਸਰਿੰਜਾਂ ਬਣੀਆਂ ਸੀ 60 ml ਦੀਆਂ, ਤੇ ਆਪਣਾ 8 ml, ਅੱਠ ਸਰਿੰਜਾਂ 60 ml ਦੀਆਂ ਰਹਿੰਦੀਆਂ ਵਾ, ਉਹ ਆਪਾਂ ਭਰ ਕੇ ਸਾਦੇ ਪਾਣੀ ਦੇ ਵਿੱਚ ਕਰ ਲਾਂਗੇ, ਮਿਕਸ ਕਰ ਲਾਂਗੇ ਇਹਨੂੰ, ਤੇ ਆਪਣੇ 26 ਕਬੂਤਰਾਂ ਦਾ ਪਾਣੀ ਬਣ ਜੂਗਾ। 13 ਸਰਿੰਜਾਂ ਭਰਾਂਗੇ, ਕਿਉਂਕਿ ਆਪਣੇ ਨਾ ਦੋ ਕਬੂਤਰਾਂ ਦੀਆਂ ਵਿੱਚ ਆ ਜਾਣਗੀਆਂ। 30 ml ਆਪਾਂ ਭਰਨੀ ਆ, 60 ml syringe ਆ, ਤੇ ਆਪਣੀਆਂ ਦੋ ਕਬੂਤਰਾਂ ਦਾ ਪਾਣੀ ਆ ਜਾਊਗਾ। ਆਪਣੀਆਂ 13 ਸਰਿੰਜਾਂ ਬਣਦੀਆਂ, 13 13, 13 ਦੂਣਾ 26, ਠੀਕ ਹੈ। ਤੇ ਸਾਰਾ ਭਰ ਕੇ ਆਪਾਂ ਤੁਹਾਨੂੰ ਦੱਸਦੇ ਹਾਂ, ਹਾਂ ਵੀ ਕਿਵੇਂ ਲਾਉਣੀ, ਕਿ ਸਾਰਾ ਕੁਝ ਦੱਸੂਗਾ ਪ੍ਰੋਸੈਸ। ਬਾਕੀ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਬਾਕੀ ਮੈਂ ਸਾਰਾ ਕੁਝ ਦੱਸੂਗਾ, ਭੁੱਖੇ ਪੇਟ ਲਾਉਣੀ, ਕਿਵੇਂ ਲਾਉਣੀ, ਸਾਰਾ ਕੁਝ ਦੱਸੂਗਾ, ਠੀਕ ਹੈ। ਹੁਣ ਆਪਾਂ ਗੋਲੀ ਦੇਣੀ ਸਟਾਰਟ ਕਰਦੇ ਆ ਇਹਨਾਂ ਨੂੰ। ਤੇ ਆਪਾਂ ਪਹਿਲਾਂ ਸਿਰਿੰਜ ਭਰ ਲਈਏ ਦਵਾਈ ਵਾਲੀ, ਵਿੱਚ ਸਾਰਾ ਕੁਝ ਮਿਕਸ ਆ, ਠੀਕ ਹੈ, ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੋਇਆ ਵਾ। ਤੇ ਇੱਕ ਕਬੂਤਰ ਦਾ 30 ml ਪਾਣੀ ਆ ਤੇ ਇਹਨੂੰ ਆਪਾਂ ਲਾਉਣੇ ਆ, ਠੀਕ ਹੈ। ਪਹਿਲਾਂ ਇਹਨੂੰ ਲਾ ਲਈਏ, ਫਿਰ ਦੱਸਦੇ ਆ ਤੁਹਾਨੂੰ ਅੱਗੇ। ਇਹਨੂੰ ਛੱਡ ਦਈਏ ਇੱਕ ਵਾਰੀ ਇੱਧਰ।
ਜਿਹੜੇ ਆਪਾਂ ਪਾਣੀ ਲਾਵਾਂਗੇ, ਆਪਾਂ ਜਿਹੜਾ ਖਾਲੀ ਪਿੰਜਰਾ ਇਹਦੇ ਵਿੱਚ ਛੱਡੀ ਜਾਵਾਂਗੇ, ਕਿਉਂਕਿ ਨਾ ਇਹਦੇ ਹੇਠਾਂ ਨਾਲੇ ਤਾਂ ਖਾਲੀ ਜਗ੍ਹਾ ਹੈਗੀ ਆ, ਜਿਹੜੀਆਂ ਵਿੱਠਾਂ ਹੋਗੀਆਂ, ਮਲੱਪ ਹੋਣਗੇ, ਸਾਰੇ ਬਾਹਰ ਨਿਕਲੀ ਜਾਣਗੇ, ਠੀਕ ਹੈ। ਤੇ ਜਿਹੜੀ ਇਹ ਗੋਲੀ ਲਾਉਣੀ ਆ, ਇਹ ਭੁੱਖੇ ਪੇਟ ਲਾਉਣੀ ਆ, ਠੀਕ ਹੈ। ਦਾਣਾ ਇਹਨਾਂ ਦੇ ਅੰਦਰ ਨਹੀਂ ਹੋਣਾ ਚਾਹੀਦਾ। ਜਦੋਂ ਤੁਸੀਂ ਮੰਨ ਲਓ ਗੋਲੀ ਦੇਣੀ ਆ ਹਨਾ, ਤੇ ਉਹ ਇੱਕ ਦਿਨ ਪਹਿਲਾਂ ਮੰਨ ਲਓ ਤੁਸੀਂ 12 ਕੁ ਵਜੇ ਦਾਣੇ ਜਾਂ ਉਹ ਚੱਕ ਲਓ ਦਾਣੇ, ਠੀਕ ਹੈ। ਅਗਲੇ ਦਿਨ ਭੁੱਖੇ ਰੱਖਣੇ ਆ, ਅਗਲੇ ਦਿਨ ਤੁਹਾਡੇ ਸਵੇਰ ਜਦੋਂ ਗੋਲੀ ਲਾਉਣੀ ਤੁਸੀਂ ਖਾਲੀ ਪੇਟ ਜਮਾਂ ਹੋਣਗੇ। ਤੇ ਇਸ ਤੋਂ ਬਾਅਦ ਇਹਨਾਂ ਨੂੰ ਪਿੰਜਰਿਆਂ ਦੇ ਵਿੱਚ ਪਾ ਲਓ। ਜਿੰਨੇ ਕਬੂਤਰ ਹੋਣਗੇ ਉਹਨਾਂ ਦਾ ਇੱਕ ਕਬੂਤਰ ਦਾ 30 ml ਪਾਣੀ ਪਾਉਣਾ ਵਾ ਈਜੀ ਪੈਟ ਆਪਾਂ ਗੋਲੀ ਲਾਉਣੀ ਜਦੋਂ, ਠੀਕ ਹੈ। ਬਾਕੀ ਜੇ ਤੁਸੀਂ ਹੋਰ ਗੋਲੀ ਲਾਉਣੀ ਹੋਈ, ਬਾਕੀ ਮੈਨੂੰ ਮੈਸੇਜ ਕਰ ਦਿਓ, ਮੈਂ ਉਹਦੇ ਬਾਰੇ ਵੀ ਦੱਸ ਦੂੰਗਾ ਕਿਵੇਂ ਲਾਉਣੀ ਕਿਵੇਂ ਨਹੀਂ ਲਾਉਣੀ, ਠੀਕ ਹੈ। ਤੇ ਬਾਕੀ ਹੌਲੀ ਹੌਲੀ ਦੱਸਦੇ ਆ ਤੁਹਾਨੂੰ ਅੱਗੇ, ਤੇ ਵੀਡੀਓ ਨੂੰ ਸਕਿਪ ਨਾ ਕਰੋ। ਬਾਕੀ ਆਪਾਂ ਨਾਲ ਨਾਲ ਆਪਾਂ ਕਬੂਤਰਾਂ ਨੂੰ ਦਵਾਈ ਵੀ ਲਾਉਣੇ ਆ। ਤੇ ਲਓ ਬਾਈ ਜੀ, ਆਪਣੇ ਚਾਰ ਕਬੂਤਰਾਂ ਨੂੰ ਗੋਲੀ ਲੱਗ ਗਈ ਸੀਗੀ। ਇੱਕ ਗੱਲ ਵਿੱਚ ਰਹਿ ਗਈ ਸੀ ਦੱਸਣ ਵਾਲੀ, ਜਦੋਂ ਵੀ ਆਪਾਂ ਗੋਲੀ ਲਾਉਣੀ ਆ, ਮੰਨ ਲਓ ਹੁਣ ਆਪਾਂ ਚਾਰ ਕਬੂਤਰਾਂ ਨੂੰ ਲਾਤੀ, ਜਦੋਂ ਵੀ ਆਪਾਂ ਇੱਕ ਕਬੂਤਰ ਨੂੰ ਅਗਲੀ ਵਾਰੀ ਲਾਉਣੀ ਆ, ਠੀਕ ਹੈ, ਆਹ ਦਵਾਈ ਨੂੰ ਜ਼ਰੂਰ ਹਿਲਾ ਲਿਆ ਕਰੋ, ਕਿਉਂਕਿ ਕਈ ਵਾਰ ਨਾ ਗੋਲੀ ਹੇਠਾਂ ਬੈਠੀ ਬੂਠੀ ਰਹਿ ਜਾਂਦੀ ਆ, ਉਹ ਮਿਕਸ ਹੋ ਜਾਂਦੀ ਆ। ਜਿਵੇਂ ਆਪ ਦੇਖਿਓ ਹੁਣ ਮੈਂ ਮਾਰੂੰਗਾ ਨਾ, ਕਈ ਵਾਰ ਮਾੜੀ ਮੋਟਾ ਵੀ ਉੱਪਰ ਦਿਖਦੀ ਆ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਹਿਲਾ ਲਿਆ ਕਰੋ, ਫਿਰ ਸਿਰਿੰਜ ਭਰ ਲਿਆ ਕਰੋ, ਫਿਰ ਇਹਨਾਂ ਦੇ ਫਿਰ ਆਪਾਂ ਲਾ ਦਿਆ ਕਰਾਂਗੇ, ਠੀਕ ਹੈ। ਬਾਕੀ ਆਪਣੇ ਚਾਰ ਕਬੂਤਰਾਂ ਨੂੰ ਲੱਗ ਗਈ ਆ ਤੇ ਇਹਨਾਂ ਨੂੰ ਵੀ ਆਪਾਂ ਲਾਉਣੇ ਆ, ਠੀਕ ਹੈ। ਤੇ ਨਾਲੇ ਹੌਲੀ ਹੌਲੀ ਆਪਾਂ ਸਾਰੀਆਂ ਗੱਲਾਂ ਦੱਸਾਂਗੇ, ਕੀ ਇਹਨਾਂ ਦਾ ਬੈਨੀਫਿਟ ਆ, ਸਾਰਾ ਕੁਝ ਦੱਸਾਂਗੇ, ਕੀ ਨੁਕਸਾਨ ਆ, ਸਾਰਾ ਕੁਝ ਦੱਸੂੰਗਾ ਮੈਂ। ਬਾਕੀ ਵੀਡੀਓ ਨੂੰ ਸਕਿਪ ਨਾ ਕਰਿਓ ਕਿਤੇ ਹਨਾ, ਕਬੂਤਰ ਨੂੰ ਤੁਸੀਂ ਆਪਦਾ ਨੁਕਸਾਨ ਪਹੁੰਚਾ ਲਓ ਹਨਾ, ਇਸ ਲਈ। ਤੇ ਬਾਕੀ ਆਪਾਂ ਕਰਦੇ ਹਾਂ, ਜਿਹੜੇ ਰਹਿ ਗਈਆਂ ਆਪਣੀਆਂ ਕਬੂਤਰੀਆਂ ਇਹਨਾਂ ਨੂੰ ਵੀ ਆਪਾਂ ਦਿੰਨੇ ਆ, ਤੇ ਫਿਰ ਇਹਨਾਂ ਨੂੰ ਆਪਾਂ ਛਾਵੇਂ ਛੂਵੇਂ ਰੱਖਦੇ ਆ, ਠੀਕ ਹੈ। ਬਾਕੀ ਆ ਵਿੱਠ ਜੀ ਤਾਂ ਮਾਰੀ ਆ, ਦਿਖਾਈ ਇਹਦੇ ਵਿੱਚ ਮਲੱਪ ਨਿਕਲਿਆ ਤੇ ਨਹੀਂ ਨਿਕਲਿਆ ਇੱਟ ਤੇ। ਉੱਪਰੋਂ ਉੱਪਰੋਂ ਦਿਖਾ ਥੋੜਾ ਜਿਹਾ, ਸੈੱਟ ਦੇ ਦੂਗਾ। ਨਹੀਂ ਹਜੇ ਨਹੀਂ ਮੇਰੇ ਹਿਸਾਬ ਨਾਲ ਨਿਕਲੇ। ਬਾਕੀ ਮੈਂ ਦਿਖਾ ਦੂੰਗਾ ਤੁਹਾਨੂੰ ਸਾਰਿਆਂ ਨੂੰ, ਵਿੱਠਾਂ ਕਰਨੀਆਂ ਸ਼ੁਰੂ ਕਰਤੀਆਂ ਇਹਨਾਂ ਨੇ, ਠੀਕ ਹੈ। ਹੌਲੀ ਹੌਲੀ ਦੱਸਦੇ ਹਾਂ ਵੀ ਕਿੰਨੇ ਮਲੱਪ ਨਿਕਲੇ ਸੀ, ਕਿੰਨੇ ਨਹੀਂ ਨਿਕਲੇ ਸੀ। ਤੇ ਬਾਈ ਜੀ ਇਹ ਆਪਣਾ ਪੰਜਵਾਂ ਕਬੂਤਰ ਆ, ਠੀਕ ਹੈ। ਤੇ ਇਹਨੂੰ ਵੀ ਲਾਉਣੇ ਆ ਗੋਲੀ। ਤੇ ਬਾਕੀ ਆਪਣੇ ਕੋਲੇ ਵੀਡੀਓਗ੍ਰਾਫ ਵਾਲਾ ਹੈ ਨਹੀਂਗਾ, ਤੇ ਉਹ ਬਸ ਉਹਨੇ ਜਾਣਾ ਹੀ ਆ, ਠੀਕ ਹੈ। ਇਸ ਲਈ ਮੈਂ ਨਾ ਥੋੜੀ ਕਾਹਲੀ ਕਰੀ ਜਾਂਦਾ। ਆਹ ਲਾ ਦਈਏ ਗੋਲੀ, ਇਸ ਤੋਂ ਬਾਅਦ ਜਿਹੜੇ ਆਹ ਕਬੂਤਰ ਨੂੰ ਗੋਲੀ ਲਾ ਕੇ ਬਾਕੀ ਸਾਰੀਆਂ ਗੱਲਾਂ ਮੈਂ ਦੱਸ ਦੂੰਗਾ ਤੁਹਾਨੂੰ, ਠੀਕ ਹੈ, ਸਾਰਿਆਂ ਨੂੰ। ਤੇ ਆਹ ਇਹਨਾਂ ਨੂੰ ਆਪਾਂ ਦਿਖਾ ਦਈਏ ਗੋਲੀ ਲੱਗਦੀ, ਬਾਅਦ 'ਚ ਜਿਹੜੇ ਜੋ ਵੀ ਗੱਲਾਂ ਹੋਣਗੀਆਂ ਮੈਂ ਸਾਰਾ ਕੁਝ ਦੱਸ ਦੂੰਗਾ ਤੁਹਾਨੂੰ, ਠੀਕ ਹੈ। ਕਿਉਂਕਿ ਆਪਣੇ ਕੋਲੇ ਬੰਦਾ ਇੱਕ ਹੀ ਆ ਤੇ ਇੱਕ ਆਪਣਾ ਵੀਡੀਓ ਬਣਾਉਣ ਵਾਲਾ, ਇਹਨੇ ਚਲੇ ਜਾਣਾ ਹੁਣ, ਠੀਕ ਹੈ। ਫਿਰ ਸਾਰੀਆਂ ਗੱਲਾਂ ਹੋਣਗੀਆਂ, ਮੈਂ ਸਾਰਾ ਕੁਝ ਤੁਹਾਨੂੰ ਐਂਡ ਤੇ ਦੱਸ ਦੂੰਗਾ।
ਘਰੋਂ ਚੱਕ ਲੈਨੇ ਆ, ਬਿੱਲੋ ਅੱਖ ਲਾਲ ਰੱਖੀ ਪਾੜੇ ਅੱਖ ਲੈਨੇ ਆ, ਨੀ ਫਿਰ ਸ਼ੱਕ ਪੈਂਦੇ। ਜੇ ਕੋ ਕਰਦਾ ਗੱਦਾਰੀ ਸਾਡੇ ਨਾਲ ਪੁੱਤ ਵੈਰ, ਨਾਲੇ ਯਾਰੀ ਦੋਵੇਂ ਮਾੜੀ।
ਗੱਡੀ ਚਮਕਦੀ ਪੂਰੀ, ਉੱਤੋਂ ਰਿਮ ਚਮਕੇ, ਸੈਂਟਰ ਚ ਦਿਸਦਾ ਰੁਮਾਲ ਲਮਕੇ ਨੀ, ਪੱਟੂ ਤੁਰਦੇ ਆ ਸੜਕ ਪਿਓ।
ਲਓ ਬਾਈ ਜੀ, ਕਬੂਤਰੀਆਂ ਨੂੰ ਗੋਲੀ ਲੱਗ ਗਈ ਆਪਣੀਆਂ ਸਾਰੀਆਂ ਨੂੰ, ਤੇ ਆਪਣੇ ਹੁਣ ਰਹਿ ਗਏ ਕਬੂਤਰ, ਠੀਕ ਹੈ। ਤੇ ਇਹਨਾਂ ਨੂੰ ਵੀ ਆਪਾਂ ਗੋਲੀ ਕਰਨੀ ਸਟਾਰਟ ਕਰਦੇ ਹਾਂ ਲਾਉਣੀ ਤੇ, ਠੀਕ ਹੈ। ਤੇ ਬਾਕੀ ਜਿਹੜਾ ਬਈ ਉਹ ਕੰਮ ਸੀਗਾ ਯਾਰ ਨਾ ਉਹ, ਕਿਉਂਕਿ ਯਾਰ ਮੇਰਾ ਭਰਾ ਜਾ ਰਿਹਾ ਸੀ ਕੰਮ ਤੇ, ਤੇ ਇੱਕ ਮੈਂ ਆ ਤੇ ਕੁਛ ਹੋਰ ਆ, ਠੀਕ ਹੈ, ਕਿਉਂਕਿ ਉਹਨੇ ਕਬੂਤਰ ਫੜਨਾ ਹੁੰਦਾ, ਫਿਰ ਮੈਂ ਗੋਲੀ ਲਾਉਣੀ ਹੁੰਦੀ ਆ। ਤੇ ਇਸ ਲਈ ਫਿਰ ਆਪਾਂ ਨਾ ਮੰਨ ਲਓ ਆਪਾਂ ਗੋਲੀ ਲਾ ਕੇ, ਜਿਵੇਂ ਆ ਮੰਨ ਲਓ ਹੁਣ ਆਪਣੀ ਕਬੂਤਰੀਆਂ ਨੂੰ ਗੋਲੀ ਲੱਗ ਗਈ ਆ, ਤੇ ਹੁਣ ਆਪਣੇ ਆ ਕਬੂਤਰ ਰਹਿ ਗਏ ਆ, ਠੀਕ ਹੈ। ਤੇ ਹੁਣ ਮੰਨ ਲਓ ਹੁਣ ਆਪਾਂ ਦੱਸ ਦਿੰਨੇ ਮਾੜਾ ਮੋਟਾ ਜੋ ਵੀ ਕਰਨਾ। ਤੇ ਜਿਵੇਂ ਮੰਨ ਲਓ ਹੁਣ ਆਪਾਂ ਗੋਲੀ ਲਾਉਣੀ ਆ, ਠੀਕ ਹੈ, ਇੱਕ ਦਿਨ ਪਹਿਲਾਂ, ਤੇ ਮੰਨ ਲਓ ਹੁਣ ਤੁਸੀਂ 12 ਕੱਲ ਨੂੰ, ਜਿਵੇਂ ਅੱਜ ਕੱਲ ਨੂੰ ਤੁਸੀਂ ਗੋਲੀ ਲਾਉਣੀ ਆ, ਅੱਜ ਦੇ ਦਿਨ ਤੁਸੀਂ ਦਾਣਾ ਨਹੀਂ ਇਹਨਾਂ ਨੂੰ ਪਾਉਣਾਗਾ, ਠੀਕ ਹੈ। ਤੇ ਅਗਲੇ ਦਿਨ ਇਹ ਭੁੱਖੇ ਪੇਟ ਰਹਿਣਗੇ ਤੇ ਵਧੀਆ ਇਹਨਾਂ ਨੂੰ ਤੁਸੀਂ ਜਿਵੇਂ ਸਵੇਰ ਲਾ ਸਕਦੇ ਆ 8:30, ਜਦੋਂ ਜਦੋਂ ਵੀ ਤੁਹਾਡਾ ਟਾਈਮ ਲੱਗਦਾ ਹਨਾ, ਪੋਟੇ ਦੇਖ ਲਓ ਹਾਂ ਵੀ ਕਿੰਨਾ ਕੁ ਦਾਣਾ ਹੈਗਾ, ਕਿੰਨਾ ਕੁ ਨਹੀਂ ਹੈਗਾ ਗਾ, ਉਸੇ ਹਿਸਾਬ ਨਾਲ। ਬਾਕੀ ਇੱਕ ਕਬੂਤਰ ਦਾ 30 ml ਪਾਣੀ ਤੁਸੀਂ ਪਾਉਣਾ। ਬਾਕੀ ਜੇ ਤੁਹਾਨੂੰ ਨਾ ਸਮਝ ਲੱਗੀ ਹੋਵੇ, ਬਾਕੀ ਆਪਾਂ ਨੂੰ ਮੈਸੇਜ ਕਰ ਦਿਓ, ਸਾਰਿਆਂ ਵਾਸਤੇ ਆਪਾਂ ਹਾਜ਼ਰ ਹਾਂ, ਠੀਕ ਹੈ। ਵੀਰ ਭਰਾ ਵਾਸਤੇ ਆਪਾਂ ਤੁਹਾਨੂੰ ਮੈਂ ਜਾਂ ਤਾਂ ਤੁਹਾਨੂੰ ਮੈਂ ਸ਼ਾਰਟ ਵੀਡੀਓ ਬਣਾ ਕੇ ਦੱਸ ਦੂੰ ਹਾਂ ਵੀ ਐਂ ਕਰਨਾ ਹੈ, ਨਹੀਂ ਕਰਨਾਗਾ, ਜਾਂ ਤੁਸੀਂ ਮੈਨੂੰ ਕਾਲ ਕਰ ਲਿਓ, ਠੀਕ ਹੈ, ਜੋ ਵੀ ਕਰਨਾ। ਬਾਕੀ ਸਾਰੇ ਵੀਰ ਭਰਾਵਾਂ ਨੂੰ ਪਤਾ, ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਨੂੰ ਨੰਬਰ ਸੈਂਡ ਕਰ ਦੂੰਗਾ, ਠੀਕ ਹੈ। ਤੇ ਬਾਕੀ ਹੁਣ ਆਪਣੇ ਕਬੂਤਰਾਂ ਦੀ ਵਾਰੀ ਆ ਗਈ ਆ ਤੇ ਇਹਨਾਂ ਨੂੰ ਗੋਲੀ ਲਾਉਣੇ ਆ ਤੇ ਫਿਰ ਮਲੱਪ ਮਲੂਪ ਦਿਖਾਉਣੇ ਤੁਹਾਨੂੰ ਕਿੰਨੇ ਕੁ ਨਿਕਲਦੇ, ਕਿੰਨੇ ਕੁ ਨਹੀਂ ਨਿਕਲਦੇ। ਅੱਜ ਆਪਾਂ ਈਜੀ ਪਿੱਟ ਗੋਲੀ ਲਾਈ ਆ, ਪਹਿਲਾਂ ਆਪਾਂ ਡੋਂਡਰ ਪਲੱਸ ਲਾਈ ਸੀ, ਤੇ ਜਦੋਂ ਆਪਾਂ ਹੁਣ ਅਗਲੀ ਵਾਰੀ ਲਾਵਾਂਗੇ ਫਿਰ ਇਹ ਤੋਂ ਬਾਅਦ ਆਪਾਂ ਲਾਵਾਂਗੇ ਪੈਪਰਾਜੀਨ, ਠੀਕ ਹੈ। ਤੇ ਬਾਕੀ ਹੁਣ ਆਪਾਂ ਪਹਿਲਾਂ ਮੈਂ ਲਾਈ ਸੀ ਆ, ਹੁਣ ਮੈਂ ਦੂਜੀ ਵਾਰੀ ਲਾਉਣ ਲੱਗਾ ਗੋਲੀ, ਠੀਕ ਹੈ। ਤੇ ਬਾਕੀ ਤੀਜੀ ਵਾਰੀ ਆਪਾਂ ਲਾਵਾਂਗੇ ਪੈਪਰਾਜੀਨ, ਠੀਕ ਹੈ। ਤੇ ਦੇਖਾਂਗੇ ਕਿਹਦਾ ਕਿਹਦਾ ਰਿਜ਼ਲਟ ਆਪਾਂ ਨੂੰ ਮਿਲਦਾ ਪਿਆ। ਪਹਿਲੀ ਵਾਰੀ ਤਾਂ ਆਪਾਂ ਲਾਈ ਸੀ ਡੋਂਡਰ ਪਲੱਸ, ਉਹਦਾ ਰਿਜ਼ਲਟ ਥੋੜਾ ਜਿਹਾ ਜ਼ਿਆਦਾ ਮਿਲ ਗਿਆ ਸੀ, ਕਿਉਂਕਿ ਉਹ ਨਾ ਪਹਿਲੀ ਵਾਰੀ ਲਾਈ ਸੀ ਇੱਕ ਤਾਂ ਮੈਂ, ਤੇ ਆਪਾਂ ਨੂੰ ਹਜੇ ਤਾਂ ਉਹਦੇ ਬਾਰੇ ਥੋੜੀ ਜਿਹੀ ਨੌਲੇਜ ਹੈ ਨਹੀਂ ਸੀਗੀ ਹਨਾ। ਤੇ ਪਹਿਲੀ ਵਾਰੀ ਲਾਈ ਸੀਗੀ ਤੇ ਥੋੜੇ ਜਿਹੇ ਕਬੂਤਰ ਵੀ ਜਾ ਹੋ ਗਏ ਸੀਗੇ ਆਪਣੇ, ਕੀ ਕਹਿ ਸਕਦੇ ਆਪਾਂ, ਗੁੰਮ ਸੁਬਾ ਦਾ ਹੋ ਜੇ ਗਏ ਸੀਗੇ, ਢਿੱਲੇ ਜਿਹੇ ਬੈਠ ਗਏ ਸੀ, ਕਿਉਂਕਿ ਉਹ ਗੋਲੀ ਹੁੰਦੀ ਤੇਜ਼, ਉਹ ਆਪਾਂ 100 ਕਬੂਤਰ ਨੂੰ ਲੱਗਦੀ ਆ। ਮੇਰੇ ਹਿਸਾਬ ਨਾਲ ਮੈਂ 30 ਜਾਂ ਪਤਾ ਨਹੀਂ 50 ਨੂੰ ਲਾਈ ਸੀ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਉਹ ਪਹਿਲੀ ਪਹਿਲੀ ਵਾਰੀ ਲਾਈ ਸੀ ਮੈਂ, ਤਾਂ ਹੋ ਗਿਆ ਸੀਗਾ। ਤੇ ਇਸ ਤੋਂ ਬਾਅਦ ਫਿਰ ਆਪਾਂ ਲਾਈ ਈਜੀ ਪਿੱਟ, ਤੇ ਹੁਣ ਆਪਾਂ ਫੇਰ ਈਜੀ ਪਿੱਟ ਲਾਉਣ ਲੱਗੇ ਆ। ਸੌਰੀ, ਹਾਂ, ਤਿੰਨ ਵਾਰੀ ਹੋ ਗਈ ਆ, ਆ ਸਣੇ ਤਿੰਨ ਵਾਰੀ ਹੋ ਗਈ ਆਪਣੀ। ਤੇ ਇਸ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਪੈਪਰਾਜੀਨ, ਜਦੋਂ ਵੀ ਹੁਣ ਲਾਉਣੀ ਹੋਈ ਤਾਂ, ਠੀਕ ਹੈ। ਬਾਕੀ ਮੈਂ ਵੇਖ ਲੈਣਾ ਜੇ ਕੋਈ ਵਿੱਠਾਂ ਵੁੱਠਾਂ ਮਾਰੀਆਂ ਇਹਨਾਂ ਨੇ ਤੇ ਨਹੀਂ ਮਾਰੀਆਂ। ਮੇਰੇ ਹਿਸਾਬ ਨਾਲ ਤਾਂ ਹਜੇ ਨਹੀਂ, ਉਹ ਆਪਣੀ ਮਲੱਪਾਂ ਵਾਲੀਆਂ ਤਾਂ ਨਹੀਂ ਮਾਰੀਆਂ, ਵੈਸੇ ਹਜੇ ਤਾਂ ਪਾਣੀ ਵਾਲੀਆਂ ਹੀ ਮਾਰੀ ਜਾਂਦੇ ਆ। ਬਾਕੀ ਇਹਨਾਂ ਨੂੰ ਛਾਵੇਂ ਰੱਖ ਦਾਂਗੇ ਆ, ਇਹਨਾਂ ਨੂੰ ਲਾ ਲਈਏ ਗੋਲੀ, ਇੱਥੇ ਰੱਖ ਦਾਂਗੇ। ਬਾਕੀ ਇਹਨਾਂ ਦਾ ਧਿਆਨ ਰੱਖੂੰਗਾ ਮੈਂ ਤੇ ਫਿਰ ਦਿਖਾਊਂਗਾ ਤੁਹਾਨੂੰ ਅੱਗੇ ਅੱਗੇ, ਗੱਲਾਂ ਬਾਤਾਂ ਕਰਦੇ ਆਂ ਆਪਾਂ, ਠੀਕ ਹੈ। ਲਓ ਬਾਈ ਜੀ, ਹੁਣ ਆਪਾਂ ਰਹਿ ਗਏ ਇਕੱਲੇ। ਜਿਹੜਾ ਦੂਸਰਾ ਮੁੰਡਾ ਸੀ ਉਹ ਫਿਰ ਪੱਠੇ ਲੈਣ ਜਾ ਵੜਿਆ ਘਰਦਿਆਂ ਦੇ ਨਾਲ, ਤੇ ਜਿਹੜਾ ਆਪਣਾ ਵੀਡੀਓਗ੍ਰਾਫਰ ਸੀ ਤੁਹਾਨੂੰ ਪਤਾ ਫਿਰ ਉਹ ਕੰਮ ਤੇ ਜਾ ਵੜਿਆ। ਹੁਣ ਆਪਾਂ ਇਕੱਲੇ ਲਾਉਣ ਲੱਗੇ ਆ। ਫਿਰ ਮੈਂ ਕਿਹਾ ਚੱਲ ਸਭ ਅਗਲਾ ਕੈਮਰਾ ਕਰੀਏ ਤੇ ਆਪਾਂ ਤਾਂ ਫਿਰ ਵੀਡੀਓ ਨੂੰ ਬਣਾਈਏ ਹਨਾ, ਪੂਰਾ ਕਰੀਏ। ਤੇ ਬਾਕੀ ਇਹ ਆਪਣਾ ਰਹਿ ਗਿਆ ਲੰਗੜਾ, ਤੇ ਇਹਨੂੰ ਆਪਾਂ ਲਾਉਣੇ ਆ, ਠੀਕ ਹੈ। ਹੁਣ ਮੈਨੂੰ ਐ ਸਾਹਮਣੇ ਰੱਖ ਕੇ ਲਾਉਣੀ ਪਊਗੀ ਗੋਲੀ।
ਬਾਕੀ ਮੈਂ ਚਲੋ ਕੋਸ਼ਿਸ਼ ਕਰਦੇ ਆ, ਜੇ ਤਾਂ ਸੈੱਟ ਆਉਂਦੇ ਆ, ਠੀਕ ਹੈ। ਠੀਕ ਹੈ, ਤੇ ਆਹ ਆਪਣਾ ਹੈਗਾ ਲੰਗੜਾ, ਤੇ ਇਹਨੂੰ ਵੀ ਗੋਲੀ ਲੱਗ ਗਈ ਆ। ਤੇ ਬਾਕੀ ਮੈਨੂੰ ਦੱਸੋ ਕਿਵੇਂ ਦਾ ਇਹ। ਇਹਦੀ ਇੱਕ ਲੱਤ ਹੀ ਆ, ਠੀਕ ਆ। ਇਹ ਛਤਰੀ ਤੋਂ ਡਿੱਗ ਗਿਆ ਸੀਗਾ, ਮਤਲਬ ਛਤਰੀ ਡਿੱਗ ਗਈ ਸੀ, ਲੱਤ ਟੁੱਟ ਗਈ ਸੀ ਇਹਦੀ। ਤੇ ਬਾਕੀ ਇਹਨੂੰ ਵੀ ਲੱਗ ਗਿਆ। ਹੁਣ ਆਪਾਂ ਦੂਸਰਾ ਕਬੂਤਰ ਫੜਦੇ ਆ ਤੇ ਹੁਣ ਆਪਾਂ ਐਂ ਹੀ ਗੋਲੀ ਲਾਉਣੇ ਸਾਰਿਆਂ ਨੂੰ ਤੇ ਬਾਕੀ ਦਿਖਾਉਣੇ ਹਾਂ ਵੀ ਕਿੰਨੇ ਮਲੱਪ ਨਿਕਲਦੇ, ਕਿੰਨੇ ਨਹੀਂ ਨਿਕਲਦੇ, ਠੀਕ ਹੈ। ਤੇ ਕਿਉਂਕਿ ਇਕੱਲੇ ਬੰਦੇ ਦਾ ਵੀ ਔਖਾ ਜਿਹਾ ਹੋ ਜਾਂਦਾ ਯਾਰ, ਕਬੂਤਰ ਇੱਥੋਂ ਕੱਢੂੰਗਾ ਹਨਾ, ਜੋ ਕਰੂੰਗਾ। ਬਾਕੀ ਇੱਧਰ ਆਪਣੇ ਸਿੱਜੜ ਵੀ ਕੋਲ ਹੀ ਬੈਠੇ ਅੱਜ ਤਾਂ, ਜਮਾਂ ਇੱਥੇ ਛਾਵੇਂ ਬੈਠੇ ਆ ਮੇਰੇ ਕੋਲ, ਤੇ ਉਹ ਵੀ ਦਿਖਾਉਣਾ ਤੁਹਾਨੂੰ। ਪਹਿਲਾਂ ਆਪਾਂ ਇਹਨਾਂ ਨੂੰ ਗੋਲੀ ਗੂਲੀ ਲਾ ਦਈਏ, ਇਹ ਕੰਮ ਨਿਬੇੜ ਦਈਏ ਹਨਾ ਗੋਲੀ ਵਾਲਾ, ਫਿਰ ਤਾਂ ਫਿਰ ਆਪਾਂ ਗੱਲਾਂ ਹੀ ਕਰਨੀਆਂ ਇਹ ਤੋਂ ਬਾਅਦ। ਆ ਜਾ, ਆ ਜਾ, ਆ ਜਾ, ਨਾ, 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 ਵੀਡੀਓ ਤੇ ਵੀਡੀਓ ਬਣੀ ਜਾਂਦੀ ਤੇਰੀ। ਉਹਨਾਂ ਨੇ ਦੇਖ ਲਾ ਕਮੈਂਟ ਬਹੁਤ ਮਾੜੇ ਕਰਨੇ ਤੇਰੇ ਵਾਸਤੇ। ਓਏ, ਓਏ, ਕਿੱਧਰ ਜਾਈ ਜਾਂਦਾ? ਬੜਾ ਲੈ ਤੰਗ ਐ ਹੁੰਦਾ ਜਿਵੇਂ ਤੈਨੂੰ ਮੈਂ ਡਾਉਣ ਲੱਗਾ ਵਾਂ। ਤੈਨੂੰ ਡਾਵਾਂਗੇ ਤਾਂ ਰੋਜ਼ ਆ, ਪਹਿਲਾਂ ਗੋਲੀ ਗੂਲੀ ਤਾਂ ਖਿੱਚ ਲਾ, ਇਸ ਤੋਂ ਬਾਅਦ ਤੈਨੂੰ ਕੱਢਾਂਗੇ ਬਾਹਰ, ਹਨਾ ਵੀ। ਤੇ ਬਾਕੀ ਤੁਹਾਨੂੰ ਮੈਂ ਸਿੱਜੜ ਦਿਖਾ ਦਿੰਦਾ ਕਿੱਥੇ ਫਿਰਦੇ ਪਏ ਆ। ਸਿੱਜੜ ਇੱਕ ਆ ਬੈਠਾ, ਇੱਕ ਉਹ ਬੈਠਾ ਆਣ ਕੇ ਕੋਲ, ਇੱਕ ਉੱਪਰਾਂ ਨੂੰ ਭੱਜ ਗਿਆ। ਹੌਲੀ ਹੌਲੀ ਆਉਣਗੇ। ਤੇ ਬਾਕੀ ਆਹ ਕਬੂਤਰ ਰਹਿ ਗਏ ਆ, ਤੇ ਅੱਗੇ ਆਪਾਂ ਜਦੋਂ ਕਬੂਤਰ ਕੱਢੀ ਦਾ, ਇਸ ਤੋਂ ਬਾਅਦ ਆਪਾਂ ਦਵਾਈ ਵਾਲਾ ਜੱਗ ਲਾ ਦਈਦਾ ਅੱਗੇ, ਤੇ ਫਿਰ ਇਸ ਤੋਂ ਬਾਅਦ ਫਿਰ ਆਪਾਂ ਇੱਧਰ ਛੱਡ ਦਈਦੇ ਆ, ਠੀਕ ਹੈ। ਤੇ ਜਿਹਦੇ ਤੇ ਆਪਾਂ ਕੈਮਰਾ ਟਿਕਾਈ ਦਾ, ਉਹ ਆ ਰੱਖਿਆ ਪਿਆ ਜੱਗ, ਉਹ ਆਪਣਾ ਡੋਂਗਾ ਬਰਫ਼ ਵਾਲਾ, ਠੀਕ ਹੈ। ਤੇ ਇਕੱਲੇ ਬੰਦੇ ਦਾ ਚਲੋ ਥੋੜਾ ਜਿਹਾ ਔਖਾ ਤਾਂ ਹੋ ਜਾਂਦਾ, ਚਲੋ ਕੋਈ ਚੱਕਰ ਨਹੀਂ। ਤੇ ਹੁਣ ਜਿਵੇਂ ਦਾ ਵੀ ਆਪਾਂ ਕਰਨਾ, ਕਰਨਾ ਤਾਂ ਪੈਣਾ ਖੁਦ ਨੂੰ, ਹਨਾ। ਤੇ ਆ ਰਹਿ ਗਏ ਆਪਣੇ ਤੇ ਛੇ ਕਬੂਤਰ ਰਹਿ ਗਏ, ਛੇਆਂ ਨੂੰ ਲਾ ਕੇ ਫਿਰ ਆਪਾਂ ਵਿਹਲੇ ਹੀ ਆ, ਠੀਕ ਹੈ। ਤੇ ਫਿਰ ਮਲੱਪ ਮਲੁੱਪ ਦੇਖਣੇ ਕਿੰਨੇ ਨਿਕਲਦੇ, ਕਿੰਨੇ ਨਹੀਂ ਨਿਕਲਦੇ। ਇਹ ਡਰਦੇ ਡੁਰਦੇ ਨਹੀਂ, ਵੇਖ ਲੈ ਜਮਾਂ ਕੋਲ ਕੋਲ ਹੀ ਫਿਰਦੇ ਪਏ ਆ। ਇੱਕ ਉਹ ਬੈਠਾ ਪਿਆ, ਉਹ ਧੁੱਪ ਸੇਕੀ ਜਾਂਦਾ ਹੋਣਾ ਪਰਲਾ, ਜਾਂ ਅੰਦਰ ਵੜ ਗਿਆ ਹੋਣਾ। ਆ ਜਾ ਇੱਧਰ ਆ ਜਾ, ਓਏ, ਭੱਜ ਨਾ ਜਾਈਂ ਭੈਣ ਚੋ ਕਿੱਧਰ ਗਿਆ। ਤੇ ਉਹਨਾਂ ਨੂੰ ਲਾਉਣੇ ਆ, ਠੀਕ ਹੈ, ਗੋਲੀ, ਫਿਰ ਕਰਦੇ ਆ ਗੱਲਾਂ ਬਾਤਾਂ ਫਿਰ। ਲਓ ਜੀ, ਗੋਲੀ ਆਪਾਂ ਲਾਤੀ ਸਾਰੇ ਕਬੂਤਰਾਂ ਨੂੰ। ਤੇ ਇੰਨਾ ਕੁ ਪਾਣੀ ਵਧਿਆ ਆਪਣਾ ਸਾਰਾ ਪੂਰਾ ਪੂਰਾ ਹੀ ਆਇਆ, ਮਾੜਾ ਚੂਲੀ ਕੁ ਵਧਿਆ ਸੀਗਾ। ਤੇ ਉਹ ਵੀ ਕਈ ਵਾਰੀ ਨਾ ਮਾੜਾ ਮੋਟਾ ਜ਼ਿਆਦਾ ਆ ਜਾਂਦਾ ਹੁੰਦਾ ਪਾਣੀ। ਜਿਵੇਂ ਮੰਨ ਲਓ ਆਹ ਦੇਖ ਲਓ, ਆਹ ਜਿਵੇਂ ਸਿਰਿੰਜ ਆ ਨਾ, ਸਿਰਿੰਜ ਤੋਂ ਮਾੜਾ ਜਿਹਾ ਨਾ ਇੰਨਾ ਭਰ ਜਾਂਦੀ ਹੈ ਸਿਰਿੰਜ, ਥੋੜੀ ਜਿਹੀ ਜ਼ਿਆਦਾ ਨਿਕਲ ਆਉਂਦੀ ਹੈ, ਤਾਂ ਥੋੜਾ ਜਿਹਾ ਵਧ ਗਿਆ। ਤੇ ਬਾਕੀ ਜਿਹੜਾ ਦੂਸਰਾ ਸਾਰੇ ਕਬੂਤਰਾਂ ਦਾ ਪਾਣੀ ਪ੍ਰੋਪਰ ਆ ਗਿਆ ਪੂਰਾ, ਜਿੰਨਾ ਵੀ ਆਪਾਂ ਭਰਿਆ ਸੀ ਸਾਰਾ ਸੈੱਟ ਆਇਆ ਵਾ, ਠੀਕ ਹੈ। ਤੇ ਹੁਣ ਆਪਾਂ ਇਹਨਾਂ ਨੂੰ ਛਾਵੇਂ ਰੱਖ ਦਿੰਦੇ ਆ। ਜਿਹੜੇ ਆਹ ਕਬੂਤਰ ਥੋੜੇ ਜਿਹੇ ਔਖੇ ਜਿਹੇ ਬੈਠੇ ਆ, ਇਹਨਾਂ ਨੂੰ ਆਪਾਂ ਉਹਦੇ ਵਿੱਚ ਛੱਡ ਦਿੰਦੇ ਆ, ਨਹੀਂ ਤੇ ਇੱਧਰ ਛੱਡ ਦਿੰਦੇ ਆ, ਉਹ ਦੇਖਦੇ ਕੀ ਹਿਸਾਬ ਕਿਤਾਬ ਕਰਦੇ ਆ ਆਪਾਂ। ਤੇ ਇਹ ਤੋਂ ਬਾਅਦ ਇਹਨਾਂ ਨੂੰ ਆਪਾਂ ਰੱਖਦੇ ਛਾਵੇਂ, ਤੇ ਫਿਰ ਅੱਧੇ ਕੁ ਘੰਟੇ ਬਾਅਦ ਆਪਾਂ ਦੇਖਦੇ ਹਾਂ ਕਿੰਨੇ ਕੁ ਮਲੱਪ ਨਿਕਲਦੇ, ਕਿੰਨੇ ਕੁ ਨਹੀਂ ਨਿਕਲਦੇ। ਤੇ ਨਾਲੇ ਫਿਰ ਇਹ ਤੋਂ ਬਾਅਦ ਫਿਰ ਮੈਂ ਮੱਝਾਂ ਕਰ ਆਉਣਾ ਅੰਦਰ, ਨਾਲੇ ਪੱਠੇ ਪੁੱਠੇ ਪਾ ਦਈਏ ਮੱਝਾਂ ਨੂੰ ਵੀ। ਤੇ ਫਿਰ ਅੱਜ ਘਰੇ ਸੀ ਹਨਾ, ਫਿਰ ਘਰਦਿਆਂ ਨਾਲ ਮਾੜਾ ਮੋਟਾ ਕੰਮ ਕਰਾ ਦਈਏ। ਤੇ ਨਾਲੇ ਫਿਰ ਆਪਾਂ ਇਹਨਾਂ ਨੂੰ ਗੇੜਾ ਜਿਹਾ ਮਾਰ ਜਾਨਾ ਮੈਂ ਆਣ ਕੇ, ਕਿ ਯਾਰ ਬਿੱਲੀ ਬੁੱਲੀ ਨਾ ਆ ਜੇ ਹਨਾ, ਪੰਜਾ ਪੁੰਜਾ ਮਾਰ ਜੇ ਕਿਤੇ, ਕੰਮ ਔਖਾ ਹੀ ਹੋ ਜੇ। ਕਬੂਤਰ ਕੱਢਣ ਤੋਂ ਪਹਿਲਾਂ ਹੀ ਆਪਣੇ ਕਬੂਤਰ ਐਵੇਂ ਕੋਈ ਨੁਕਸਾਨ ਭੁਗਤਦਾ ਹਨਾ, ਉਹਦਾ ਕੋਈ ਫਾਇਦਾ ਨਹੀਂਗਾ। ਤੇ ਇਹਨਾਂ ਨੂੰ ਕਰਦੇ ਨਾਲੇ ਛਾਵੇਂ ਫਿਰ ਆਪਾਂ ਰੱਖਦੇ ਹਾਂ, ਠੀਕ ਹੈ। ਕਿਉਂਕਿ ਉਹ ਵੀ ਇੱਕ ਗੱਲ, ਕਿਉਂ ਛਾਵੇਂ ਰੱਖਣਾ, ਕਿਉਂ ਧੁੱਪੇ ਰੱਖਣਾ, ਛਾਵੇਂ ਰੱਖਣਾ ਤੇ ਧੁੱਪੇ ਰੱਖਣਾ, ਸਾਰਾ ਕੁਝ ਮੈਂ ਦੱਸਦਾ ਆਣ ਕੇ। ਤੇ ਮੈਂ ਮੱਝਾਂ ਕਰ ਆਵਾਂ, ਠੀਕ ਹੈ, ਛਾਵੇਂ, ਤੇ ਨਾਲੇ ਪੱਠੇ ਪੁੱਠੇ ਪਾਈਏ ਫਿਰ ਆਪਾਂ। ਤੇ ਜਿਹੜੇ ਆਹ ਕਬੂਤਰ ਤੰਗ ਹੋਈ ਜਾਂਦੇ ਆ, ਤੇ ਇਹਨਾਂ ਨੂੰ ਆਪਾਂ ਉਹਦੇ ਵਿੱਚ ਛੱਡ ਦਿੰਦੇ ਆ, ਠੀਕ ਹੈ, ਨਾਲੇ ਉਹਨਾਂ ਨੂੰ ਵੀ ਛਾਵੇਂ ਰੱਖ ਦਿੰਦੇ ਆ ਆਪਾਂ।
ਫਿਰ ਨਾਲੇ ਦੇਖਦੇ ਆਣ ਕੇ ਕਿੰਨੇ ਮਲੱਪ ਨਿਕਲਦੇ ਆ ਈਜੀ ਪੈਟ ਗੋਲੀ ਨਾਲ। ਲਓ ਬਾਈ ਜੀ, ਆਪਾਂ ਮੱਝਾਂ ਮੁੱਝਾਂ ਨਵਾ ਕੇ ਆ ਗਏ ਆ, ਠੀਕ ਹੈ। ਤੇ ਇੱਕ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਹੋ ਗਈ ਸੀ ਹੇਠਾਂ, ਤੇ ਮੱਝਾਂ ਮੁੱਝਾਂ ਨਵਾਈਆਂ ਹੁਣੇ ਮੈਂ ਕਰਕੇ, ਹੁਣੇ ਉੱਪਰ ਹੀ ਆ ਗਿਆ ਮੈਂ, ਠੀਕ ਹੈ। ਪੱਠੇ ਪੁੱਠੇ ਪਾ ਕੇ ਆ ਗਏ ਆ। ਤੇ ਆਪਣੇ ਆਹ ਕਬੂਤਰਾਂ, ਆਹ ਵਾਲੇ ਕਬੂਤਰਾਂ ਨੇ ਕੱਢਤੇ ਮਲੱਪ, ਦੂਜਿਆਂ ਨੇ ਹਜੇ ਨਹੀਂ ਕੱਢੇਗੇ। ਉਹਦਾ ਹਜੇ ਪਾਣੀ ਵਾਲੀਆਂ ਵਿੱਠਾਂ ਮਾਰੀਆਂ ਨੇ। ਮੈਂ ਚੱਕ ਕੇ ਦਿਖਾ ਦਿੰਦਾ ਇੱਕ ਵਾਰੀ ਤੁਹਾਨੂੰ। ਇੱਕ ਤਾਂ ਆਹ ਉਹ ਖਰਾਬ ਹੀ ਹੋ ਗਏ, ਇੱਕ ਤਾਂ ਆਹ ਫਿਰਦੇ ਪਏ, ਅੱਧੇ ਮਾੜੇ ਛੋਟੇ ਛੋਟੇ ਆ ਫਿਰਦੇ ਪਏ। ਬਾਕੀ ਆਹ ਇੱਟ ਜੇ ਤੇ ਸੀ ਯਾਰ, ਕਿੱਧਰ ਗਏ? ਆ ਇਹਦੇ 'ਚ ਸੀਗੇ, ਆਵੇ ਇਹ ਹੋ ਗਏ। ਆਹ ਕਬੂਤਰਾਂ ਨੇ ਕੱਢਤੇ, ਆ ਵੇ ਨਾ ਪਿਆ ਸੀਗਾ। ਇੱਕ ਮਿੰਟ, ਕਿਵੇਂ ਦਿਖਾਵਾਂ ਤੁਹਾਨੂੰ, ਆਹ ਲਮਕੀ ਜਾਂਦਾ, ਆਵੇ ਦੇਖ ਲਓ ਉੱਧਰ, ਠੀਕ ਆ। ਆਹ ਵਾਲਾ ਵਾ ਤੇ ਇਹਦੇ ਤਾਂ ਨਿਕਲ ਗਏ ਮਲੱਪ, ਕਬੂਤਰਾਂ ਦੇ ਨਿਕਲੀ ਜਾਂਦੇ ਆ। ਹੁਣ ਆਪਣੇ ਕਿਹੜੇ ਉਹ ਰਹਿ ਗਏ ਆ, ਤੇ ਉਹ ਵੀ ਵੇਖਦੇ ਆਣ ਕੇ। ਮੈਂ ਹੁਣੇ ਆਇਆ ਸੀ, 11:50 ਹੋ ਗਏ ਆ, ਤੇ ਮੈਂ ਚੱਲ ਇੱਕ ਵਾਰੀ ਗੇੜਾ ਤਾਂ ਕੱਢ ਕੇ ਆਈਏ ਹਨਾ, ਕਈ ਵਾਰ ਬਿੱਲੀ ਬੁੱਲੀ ਨੇ ਵੀ ਨਾ ਬੈਠੀ ਹੋਵੇ। ਨਾਲੇ ਮੈਂ ਕਿਹਾ ਚੱਲ ਮਲੱਪ ਮਲੁੱਪ ਦੇਖ ਲਾਂਗੇ। ਹੁਣ ਆਹ ਹੋ ਗਿਆ ਸਿਸਟਮ ਆਪਣਾ ਸਾਰਾ, ਠੀਕ ਹੈ। ਹੁਣ ਦੇਖਦੇ ਆ ਮਲੱਪ ਕਿੰਨੇ ਟਾਈਮ ਤੱਕ ਕੱਢਦੇ ਆ ਸਾਰੇ ਪ੍ਰੋਪਰ, ਫਿਰ ਵੇਹਨੇ ਅੱਗੇ ਆਪਾਂ ਆਣ ਕੇ ਇੱਕ ਵਾਰੀ ਫੇਰ। ਤੇ ਬਈ ਆਪਾਂ ਨਾ ਇਹਨਾਂ ਨੂੰ ਹੇਠਾਂ ਲੈ ਆਏ ਸੀਗੇ, ਉੱਪਰ ਧੁੱਪ ਜ਼ਿਆਦੀ ਹੋ ਗਈ ਸੀ, ਇਹਨਾਂ ਨੇ ਨਾ ਫਿਰ ਖਿੱਚਣਾ ਨਹੀਂ ਸੀ ਪਾਣੀ, ਕਿਉਂਕਿ ਪਾਣੀ ਇਹਨਾਂ ਦੇ ਅੰਦਰ ਤਪਣ ਲੱਗ ਜਾਣਾ ਸੀਗਾ ਤੇ ਇਹਨਾਂ ਨੇ ਪਾਣੀ ਵੀ ਨਹੀਂ ਖਿੱਚਣਾ ਸੀਗਾ ਤੇ ਫਿਰ ਜਲਦੀ ਇਹਨਾਂ ਨੇ ਮਲੱਪ ਵੀ ਨਹੀਂ ਕੱਢਣੇ ਸੀਗੇ। ਹੁਣ ਆਪਾਂ ਪੱਖਾ ਚਲਾਤਾ ਵਾ, ਹੇਠਾਂ ਲੀੜੇ ਵਿਛਾਤੇ ਆ, ਨਾਲੇ ਪਤਾ ਚੱਲ ਜੂ ਆਪਾਂ ਨੂੰ ਮਲੱਪ ਨਿਕਲਦੇ ਆ ਤੇ ਨਹੀਂ ਨਿਕਲਦੇ। ਬਾਕੀ ਹੋ ਗਿਆ ਇਹਨਾਂ ਨੂੰ ਘੰਟਾ ਕੁ ਹੋ ਗਿਆ ਰੱਖਿਆ ਨੂੰ, ਹੇਠਾਂ ਲਿਆਇਆ ਨੂੰ, ਹਜੇ ਇਹਨਾਂ ਨੇ ਪਾਣੀ ਨਹੀਂ ਖਿੱਚਿਆ ਗਾ। ਮੈਂ ਵੇਖਿਆ ਸੀ ਇਹਨਾਂ ਦੇ ਅੰਦਰ ਪੋਟੇ ਦੇ, ਪਾਣੀ ਨਹੀਂ ਹਜੇ ਇਹਨਾਂ ਨੇ ਕਿਸੇ ਨੇ ਖਿੱਚਿਆ ਗਾ। ਤੇ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਇਹਨਾਂ ਨੂੰ ਖਿੱਚਣ ਨੂੰ, ਨਹੀਂ ਤੇ ਫਿਰ ਆਪਾਂ ਇਸ ਤੋਂ ਬਾਅਦ ਆਪਾਂ ਖੁੱਡੇ 'ਚ ਛੱਡ ਦਾਂਗੇ, 3-4 ਵਜੇ ਛੱਡ ਦਾਂਗੇ। ਵੇਖ ਲਾਂ ਨਾਲੇ ਪਾਣੀ ਪੂਣੀ ਖਿੱਚ ਲੈਣਗੇ ਤੇ ਨਹੀਂ। ਤੇ ਦਾਣਾ ਦੂਣਾ ਆਪਾਂ ਨਹੀਂ ਹਜੇ ਰੱਖਣਾ, ਪਰ ਫਿਰ ਦੇਖਦੇ ਹਾਂ ਕੋਈ ਦਵਾਈ ਦਵੂਈ ਜੇ ਪਈ ਹੋਈ ਨਾ ਮੇਰੇ ਕੋਲ, ਦਵਾਈ ਦਵੂਈ ਦੇ ਦਾਂਗੇ, ਨਾਲੇ ਉਹ ਵੀ ਦੱਸਾਂਗੇ ਕਿਹੜੀ ਦਵਾਈ ਦੇਣੀ ਆਪਾਂ ਇਸ ਤੋਂ ਬਾਅਦ। ਤੇ ਇੱਕ ਵਾਰੀ ਦੇਖਦੇ ਹਾਂ, ਫਿਰ ਰੋਕਦੇ ਹਾਂ ਹੁਣ ਇਹਨੂੰ ਤੇ ਦਿਖਾਉਣੇ ਅੱਗੇ ਵੀ।
ਲਓ ਜੀ, ਹੁਣ ਪਾਣੀ ਦੇਣ ਲੱਗਿਆ ਆਪਾਂ। ਇੱਕ ਕਬੂਤਰ ਨੂੰ ਦੇਤਾ ਸੀਗਾ ਤੇ ਇੱਕ ਰਹਿ ਗਿਆ ਸੀ। ਮੈਂ ਸੁੱਤਾ ਪਿਆ ਉੱਠਿਆ ਸੀ, ਮੈਂ ਚੱਲ ਵੇਖੀਏ ਤਾਂ ਸਹੀ ਪਹਿਲਾਂ ਅੰਦਰ ਕੀ ਬਣਦਾ। ਚਾਹ ਵੀ ਆਪਣੀ ਉਹ ਸਾਈਡ ਤੇ ਹੀ ਪਈ ਹੈ, ਮੈਂ ਪਹਿਲਾਂ ਇਹਨਾਂ ਨੂੰ ਸਾਂਭੀਏ ਹਨਾ, ਗੋਲੀ ਲਾਈ ਸੀ ਅੱਜ। ਤੇ ਆਪਣੇ ਆ ਦੂਜਾ ਕਬੂਤਰ ਨੂੰ ਪਾਣੀ ਲਾਉਣ ਲੱਗਿਆ, 10 ਸੀਸੀ। ਤੇ ਆਪਣੇ ਆਹ ਪਿੰਜਰੇ 'ਚ ਛੇ ਕਬੂਤਰ ਹੀ ਸੀਗੇ, ਛੇ ਕਬੂਤਰਾਂ ਦਾ ਪਾਣੀ ਇਹਦੇ 'ਚ ਆ ਹੀ ਗਿਆ ਵਾ, 60 ml ਹੈਗੀ ਆ ਸਿਰਿੰਜ ਆਪਣੀ। ਚਲ ਆ ਜਾ। ਦਵਾਈ ਪਹਿਲਾਂ ਦੇਖ ਲੈ ਹਾਂ ਵੀ ਕਿੰਨੀ ਕੁ ਹੈਗੀ ਆ, ਕਿੰਨੀ ਕੁ ਨਹੀਂ ਹੈਗੀ, ਉਸੇ ਹਿਸਾਬ ਨਾਲ ਪਾਣੀ ਦੇ ਦੇ ਦੁਬਾਰਾ। ਜੇ ਮਾੜੇ ਮੋਟੇ ਰਹਿੰਦੇ ਹੋਏ ਇੱਕ ਦੋ ਨਿਕਲ ਜਾਣਗੇ।
ਤੇ ਆਪਣਾ ਰਹਿ ਗਿਆ ਲਾਸਟ ਕਬੂਤਰ, ਠੀਕ ਹੈ। ਆਹ ਰਹਿ ਗਿਆ ਲਾਸਟ ਕਬੂਤਰ, ਲਾਲ ਚੀਨਾ, ਚਿੱਟੀਆਂ ਅੱਖਾਂ ਦਾ। ਤੇ ਤੋਂ ਬਾਅਦ ਦੇਖਦੇ ਹਾਂ ਫਿਰ ਕਿੰਨਾਂ ਦੀ ਨਿਕਲਦੀ, ਕਿੰਨਿਆਂ ਦੀ ਨਹੀਂ ਨਿਕਲਦੀ। ਇਹ ਸਾਰਿਆਂ ਨੂੰ ਪਿਆਤਾ, ਬਾਕੀ ਤਾਂ ਆਪਾਂ ਆਹ ਰਹਿ ਗਏ ਸੀ, ਇਹਨਾਂ ਨੂੰ ਵੀ ਪਿਆਤਾ ਗਾ। ਤੇ ਬਾਕੀ ਤੁਹਾਨੂੰ ਦਿਖਾ ਦਿੰਨੇ ਆ ਫਿਰ ਆਪਾਂ।
ਵੀ ਹੁਣ ਮਸਤ ਹੋਣ ਲੱਗ ਗਏ ਆ। ਤੇ ਬਾਕੀ ਇਹਨਾਂ ਦੇ ਵੀ ਪੋਟਿਆਂ 'ਚ ਪਾਣੀ ਭਰਤਾ ਆਪਾਂ, ਜਿੰਨੇ ਵੀ ਹੈਗੇ ਆ 10-10 ਸੀਸੀ। ਤੇ ਹੁਣ ਦੇਖਦੇ ਕੀ ਪਤਾ ਨਿਕਲ ਹੀ ਆਉਣ। ਅੱਗੇ ਤਾਂ ਨਿਕਲੇ ਨੀ, ਥੋੜੇ ਬਹੁਤੇ ਨਿਕਲੇ ਆ। ਇਹਨਾਂ ਦੇ ਤਾਂ ਨਿਕਲੇ ਨਹੀਂ ਮੇਰੇ ਹਿਸਾਬ ਨਾਲ, ਇਹਨਾਂ ਦੇ ਤਾਂ ਉਹ ਬਿੱਠਾਂ ਹੀ ਆ ਇਹਨਾਂ ਦੇ ਤਾਂ। ਉਹਨਾਂ ਦੇ ਵੀ ਨਹੀਂ ਮਾੜੇ ਮੋਟੇ ਨਿਕਲੇ ਆ, ਉਹ ਵੀ ਪਏ ਉਹ ਵੀ ਜ਼ਿਆਦੇ ਨਹੀਂ ਨਿਕਲੇ ਗੇ, ਬਿੱਠਾਂ ਹੀ ਆ ਜ਼ਿਆਦਾਤਰ ਤਾਂ ਇਹਨਾਂ ਦੀਆਂ। ਬਾਕੀ ਜਿਹੜੀ ਉਹ ਗੋਲੀ ਆ ਈਜੀ ਪਿੱਟ, ਉਹਦੀ ਡੋਜ਼ ਥੋੜੀ ਜਿਹੀ ਘੱਟ ਸੀਗੀ, ਕਈ ਵਾਰ ਤਾਂ ਨਹੀਂ ਉਹ ਹੁੰਦਾ ਗਾ, ਉਹਦੀ ਡੋਜ਼ ਘੱਟ ਆ ਇੱਕ ਤਾਂ, ਠੀਕ ਹੈ। ਤੇ ਬਾਕੀ ਆਪਾਂ ਕਬੂਤਰਾਂ ਨੂੰ 26 ਕਬੂਤਰਾਂ ਨੂੰ ਲਾਈ ਆ। ਜੇ ਜਿੰਨਿਆਂ ਨੂੰ ਘੱਟ ਲਾਈ ਦੀ ਨਾ, ਉਨੀ ਮਲੱਪ ਜ਼ਿਆਦਾ ਨਿਕਲਦੇ ਆ। ਬਾਕੀ ਨੁਕਸਾਨ ਨਾ ਹੋ ਜੇ, ਮੈਂ ਤਾਂ ਉਹ 26 ਕਬੂਤਰਾਂ ਨੂੰ ਲਾਈ ਆ, ਹਨਾ। ਐਵੇਂ ਯਾਰ ਕਬੂਤਰਾਂ ਨੇ ਉੱਡਣਾ, ਇਸ ਤੋਂ ਬਾਅਦ ਉਹਨਾਂ ਦੇ ਅੰਦਰ ਜ਼ਖਮ ਹੋ ਗਏ, ਫਿਰ ਇਹਨਾਂ ਨੇ ਉੱਡਣਾ ਵੀ ਨੀਗਾ। ਗੋਲੀ ਘੱਟ ਲੱਗ ਜੇ ਉਹ ਸਹੀ ਆ, ਪਰ ਕਬੂਤਰਾਂ ਦਾ ਨੁਕਸਾਨ ਨਾ ਹੋਵੇ, ਹਨਾ। ਤਾਂ ਆਪਾਂ 26 ਕਬੂਤਰਾਂ ਨੂੰ ਲਾਤੀ ਆ। ਮਲਾਪਾਂ ਨੂੰ ਕੀ ਆ, ਉਹ ਇੱਕ ਅੱਧੀ ਆਪਾਂ ਫੇਰ ਹੀ ਲਾ ਦਾਂਗੇ। ਮੰਨ ਲਾ ਜਦੋਂ ਬਾਜੀ ਦੇ ਨੇੜੇ ਤੇੜੇ ਆਪਾਂ ਹੋਏ, ਹਨਾ, 5 ਦਿਨ ਪਹਿਲਾਂ ਆਪਾਂ ਫੇਰ ਲਾ ਦਾਂਗੇ। ਜੇ ਗੋਲੀ ਲਾਉਣੀ ਹੋਈ ਪੈਪਰਾਜੀਨ ਲਾ ਦਾਂਗੇ। ਜਿਵੇਂ ਮੰਨ ਲਓ ਆਪਾਂ ਇੱਕ ਕਬੂਤਰ ਛੱਡਣਾ ਵਾ, ਉਹਨੂੰ ਪੈਪਰਾਜੀਨ ਲਾ ਦਿਓ, 1 ml ਇੱਕ ਕਬੂਤਰ ਨੂੰ ਲੱਗਦੀ ਹੈ ਪੈਪਰਾਜੀਨ, ਉਹ ਵੀ ਆਪਾਂ ਲਾ ਕੇ ਦਿਖਾਵਾਂਗੇ ਤੁਹਾਨੂੰ। ਬਾਕੀ ਆਪਾਂ ਈਜੀ ਪਿੱਟ ਗੋਲੀ ਲਾਈ ਆ, ਇਹ ਤੁਹਾਨੂੰ ਜਿਹੜੇ ਵੀਰ ਭਰਾ ਨੂੰ ਸਮਝ ਲੱਗ ਗਈ ਆ ਤੇ ਵਧੀਆ ਗੱਲ ਆ ਬਈ। ਜੇ ਕਿਸੇ ਵੀਰ ਭਰਾ ਨੂੰ ਨਾ ਸਮਝ ਲੱਗੀ ਹੋਵੇ ਤੇ ਆਪਾਂ ਨੂੰ ਕਮੈਂਟ ਕਰਕੇ ਦੱਸ ਦਿਓ, ਆਪਾਂ ਦੂਰੀ ਯਾਰ ਉਹਨਾਂ ਨੂੰ ਸਮਝਾ ਦਾਂਗੇ। ਨਹੀਂ ਤੇ ਆਪਾਂ ਨੂੰ ਕਾਲ ਕਰ ਲਿਓ, ਮੈਸੇਜ ਕਰ ਲਿਓ, ਜੋ ਮਰਜ਼ੀ ਕਰ ਲਿਓ। ਜੇ ਨੰਬਰ ਨਹੀਂ ਹੈਗਾ ਤੇ ਬਾਕੀ ਆਪਾਂ ਨੂੰ ਮੈਸੇਜ ਕਰ ਦਿਓ, ਆਪਾਂ ਨੰਬਰ ਸੈਂਡ ਕਰ ਦਾਂਗੇ ਤੇ ਗੱਲਬਾਤ ਕਰ ਲਿਓ ਆਪਣੇ ਨਾਲ। ਤੇ ਇਹਨਾਂ ਨੂੰ ਫਿਰ ਛੱਡ ਆਵਾਂਗੇ ਠਹਿਰ ਕੇ, ਠੀਕ ਹੈ। ਜਦੋਂ ਆਪਾਂ ਪਾਣੀ ਖਿੱਚ ਲਿਆ ਤੇ ਉਹਨਾਂ ਨੂੰ ਆਪਾਂ ਵੀ ਚਾਹ ਚੂਹ ਪੀਂਦੇ ਆ ਤੇ ਫਿਰ ਕਰਦੇ ਆ ਆਨੰਦ ਨੂੰਦ ਮਾਰਦੇ ਆ ਚਾਹ ਦਾ, ਤੇ ਫਿਰ ਆਪਾਂ ਛੱਡ ਆਵਾਂਗੇ ਨਾ, ਇਹਨਾਂ ਨੂੰ ਦਾਣਾ ਪਾਣੀ ਖਵਾ ਦਾਂਗੇ ਜੀ। ਹੁਣ ਆਪਾਂ ਇਹਨਾਂ ਨੂੰ ਛੱਡਣ ਲੱਗੇ ਆਂ ਖੁੱਡਿਆਂ ਦੇ ਵਿੱਚ। ਆਹ ਆਪਣੀਆਂ ਕਬੂਤਰੀਆਂ, ਉਹ ਦੋਨੇ ਪਿੰਜਰਿਆਂ ਵਾਲੇ ਕਬੂਤਰ ਆ। ਮਲੱਪ ਆਪਣੇ ਥੋੜੇ ਹੀ ਨਿਕਲੇ ਸੀ ਕਬੂਤਰਾਂ ਦੇ। ਇੱਕ ਨੇ ਹੋਰ ਬਿੱਠ ਮਾਰਤੀ ਆ। ਆਹ ਦੇਖੋ, ਹੁਣ ਨਿਕਲਦੇ ਆ ਕੁਛ ਕੁਛ। ਮੇਰੇ ਹਿਸਾਬ ਨਾਲ ਖੁੱਡੇ 'ਚ ਹੀ ਹੋਣਗੇ, ਕਿਉਂਕਿ ਨਾ ਗੋਲੀ ਇਹਨਾਂ ਨੇ ਜ਼ਿਆਦਾ ਝੱਲੀ ਨਹੀਂ ਮੇਰੇ ਹਿਸਾਬ ਨਾਲ। ਇਹਨਾਂ ਨੇ ਪਾਣੀ ਤਾਂ ਜਲਦੀ ਖਿੱਚ ਲਿਆ ਸੀਗਾ। ਤੇ ਬਾਕੀ ਇਹਨਾਂ ਨੂੰ ਖੁੱਡਿਆਂ ਦੇ ਵਿੱਚ ਛੱਡ ਦਿੰਦੇ ਆ, ਪਾਣੀ ਪੂਣੀ ਪੀ ਲੈਣਗੇ। ਬਾਕੀ ਕੀ ਪਤਾ ਮਲੱਪ ਨਿਕਲ ਹੀ ਆਉਣ ਇਹਨਾਂ ਦੇ ਹੋਰ, ਹਨਾ। ਤੇ ਆਹ ਨਿਕਲਿਆ ਇੱਕ ਤਾਂ, ਦੇਖ ਲਓ।
ਇੱਕ ਆ ਨਿਕਲੇ ਹੁਣ ਮਾਰੇ ਆ ਪਿੰਜਰੇ ਵਾਲਿਆਂ ਨੇ, ਆ ਪਿੰਜਰੇ ਵਾਲਿਆਂ ਨੇ ਅੱਗੇ ਉਹ ਮਲੱਪ ਕੱਢੇ ਆ, ਨਾ ਹੀ ਆ ਪਿੰਜਰੇ ਵਾਲਿਆਂ ਨੇ ਕੱਢੇ ਆ, ਨਾ ਹੀ ਆ ਪਿੰਜਰੇ ਵਾਲਿਆਂ ਨੇ ਕੱਢਿਆ ਵੀ। ਇਹਨਾਂ ਨੇ ਵੀ ਹੁਣੇ ਹੁਣੇ ਵਿੱਠਾਂ ਮਾਰੀਆਂ, ਤੁਹਾਨੂੰ ਮੈਂ ਦਿਖਾ ਦਿੰਨਾ। ਅਬ ਇਹਨਾਂ ਨੇ ਤਾਂ ਕੱਲੀਆਂ ਪਾਣੀ ਵਾਲੀਆਂ ਹੀ ਮਾਰੀਆਂ ਵਿੱਠਾਂ, ਠੀਕ ਹੈ। ਬਾਕੀ ਇਹਨਾਂ ਨੂੰ ਗੋਲੀ ਲੱਗ ਗਈ ਆਪਣੇ ਸਾਰੇ। ਆਵੇ ਇੱਕ ਨੇ ਕੱਢਿਆ, ਇੱਕ ਨੇ, ਆਵੇ ਇੱਕ ਨੇ ਕੱਢੇ, ਸ਼ੁਕਰ ਆ ਮੇਰੀ ਨਿਗਾਹ ਵੀ ਪੈ ਗਈ, ਇੱਕ ਨੇ ਕੱਢੇ ਆ। ਓਏ ਓਏ ਓਏ, ਤੇਰੀ ਭਲੀ ਹੋ ਜੇ। ਓਹੋ ਰੱਬਾ, ਨਿਕਲ ਨਾ ਜਾਣ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਨੂੰ ਸੈੱਟ ਕਰ ਲੈਣ ਦੇ, ਇੱਕ ਮਿੰਟ ਰੁਕ ਜਾਓ। ਕਬੂਤਰ ਮੇਰੇ ਅੱਡੇ ਨਹੀਂ ਲੱਗੇ ਹੋਏ ਤਾਂ ਮੈਂ ਕਰੀ ਜਾਂਦਾ। ਆਹ ਕਬੂਤਰ ਤਾਂ ਜਮਾ ਹੀ ਨਹੀਂ ਲੱਗਾ। ਓ ਮਾਈ ਜਾਨ, ਓ ਹੋ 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 ਹੋ, ਸ਼ੁਕਰ ਆ, ਸ਼ੁਕਰ ਆ। ਇਹ ਉਹ ਕਬੂਤਰ ਬਰੜਾ ਜਿਹੜਾ ਆਪਾਂ ਫੜਿਆ ਹੋਇਆ ਸੀ ਰਾਤ ਨੂੰ 7:30 ਵਜੇ, ਇਹ ਉਹ ਵਾਲਾ ਵਾ। ਡੋਜ਼ ਜ਼ਿਆਦੀ ਕਰਕੇ ਇਹਨਾਂ ਨੂੰ ਅਸਰ ਜ਼ਿਆਦਾ ਹੋਇਆ ਪਿਆ ਵਾ। ਉਹ ਜਾ ਵੜਾ ਬਾਬਾ, ਖੁੱਡੇ 'ਚ ਜਾ ਵੜਾ, ਕਿਤੇ ਆ ਹੀ ਨਾ ਜਾਵੀਂ। ਸ਼ੁਕਰ ਆ, ਜਾ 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 ਭਰਾ ਮੇਰਿਆ ਚੱਲ। ਉਹਦਾ ਚੱਲ ਆ ਜਾਊਗਾ ਕਿਉਂਕਿ ਉਹ ਆਪਣੇ ਅੱਡੇ ਲੱਗਾ ਹੋਇਆ, ਉਹਦਾ ਕੋਈ ਚੱਕਰ ਨਹੀਂ ਮੈਨੂੰ, ਇਹਦਾ ਸੀ ਚੱਕਰ। ਤੇ ਇਹਨੂੰ ਫੜ ਕੇ ਆਪਾਂ ਕਬੂਤਰਾਂ ਵਾਲੀ ਸਾਈਡ ਛੱਡ ਦਿੰਨੇ ਆ, ਠੀਕ ਹੈ, ਕਿਉਂਕਿ ਡੋਜ਼ ਜ਼ਿਆਦੀ ਕਰਕੇ ਕੀ ਪਤਾ ਕੁਝ ਹੋ ਗਿਆ ਹੋਵੇ। ਬਾਕੀ ਆਪਣੇ ਚਾਰ ਕਬੂਤਰਾਂ ਨੂੰ ਨਹੀਂ ਲੱਗੀ ਗੋਲੀ। ਇੱਕ ਆ ਬੈਠੇ, ਦੋ ਉੱਪਰ, ਇੱਕ ਆ ਬੈਠਾ, ਇੱਕ ਉਹ ਬੈਠਾ। ਇਹਨਾਂ ਦੇ ਦਾਣਾ ਸੀ ਅੰਦਰ, ਠੀਕ ਹੈ, ਤਾਂ ਨਹੀਂ ਆਪਾਂ ਉਹ ਕੀਤਾ। ਤੇ ਇਹਨਾਂ ਨੂੰ ਆਪਾਂ ਛੱਡ, ਵੇਖ ਕਬੂਤਰੀ ਮਸਤ ਹੋ ਗਈ, ਉੱਪਰੋਂ ਨਿਕਲ ਆਈ ਨਾ, ਤਾਂ ਨਹੀਂ ਆਪਾਂ ਕਬੂਤਰ ਛੱਡ। ਵੇਖ ਆ ਵੀ ਹੁਣ ਮਸਤ ਹੋ ਗਿਆ। ਤੇ ਆ ਛੱਡ ਦਿਆਂਗੇ ਕਿਤੇ ਇਹ ਵੀ ਨਾ ਨਿਕਲ ਲੁੱਕਲ ਜਾਣ, ਤੇ ਇਹਨਾਂ ਨੂੰ ਛੱਡ ਦਈਏ ਖੁੱਡੇ ਦੇ ਵਿੱਚ, ਠੀਕ ਹੈ। ਤੇ ਕਬੂਤਰਾਂ ਨੂੰ ਫੜ ਲਈਏ ਪਹਿਲਾਂ ਆਪਾਂ। ਲਓ ਜੀ, ਉਹਨਾਂ ਨੂੰ ਤਾਂ ਛੱਡਤਾ ਖੁੱਡੇ ਦੇ ਵਿੱਚ, ਜਿਹੜੇ ਆਪਣੇ ਚਾਰ ਕਬੂਤਰ ਰਹਿ ਗਏ ਇਹਨਾਂ ਨੂੰ ਛੱਡ ਦਈਏ ਪਹਿਲਾਂ। ਕਬੂਤਰ ਛੱਡੀਏ। ਚਲੋ ਚਲੋ ਬਾਈ, ਭਾਜੋ ਭਾਜੋ ਆਪਦੀ ਆਪਦੀ ਜਗ੍ਹਾ ਤੇ, ਕਰੋ ਪਿੰਜਰਾ ਖਾਲੀ। ਤੇ ਇਹ ਤੋਂ ਬਾਅਦ ਪਾਣੀ ਪੂਣੀ ਰੱਖ ਦਿੰਨੇ ਆ ਇਹਨਾਂ ਨੂੰ ਆਪਾਂ। ਤੇ ਆ ਪਿੰਜਰਾ ਖਾਲੀ ਹੋ ਗਿਆ ਤੇ ਹੁਣ ਆਪਣਾ ਆ ਰਹਿ ਗਿਆ ਕਬੂਤਰਾਂ ਵਾਲਾ। ਚਲੋ ਬਾਈ, ਤੁਮ ਵੀ ਉਧਰ ਚਲੋ, ਤੁਹਾਨੂੰ ਵੀ ਕਰ ਦਈਏ ਵਿਹਲੇ। ਤੇ ਭਾਜੋ ਆਪਦੀ ਆਪਦੀ ਸਾਈਡ ਤੇ ਜਾਓ। ਚਲੋ ਠੀਕ ਹੈ, ਹੁਣ ਆਪਣਾ ਇੱਕ ਕਬੂਤਰ ਰਹਿ ਗਿਆ ਆਹ ਵਾਲਾ, ਇਹ ਛਤਰੀ ਤੇ ਆ ਜਾਊਗਾ। ਭੈਣ ਚੋ ਨਿਕਲ ਪਤਾ ਨਹੀਂ ਕਿਵੇਂ ਗਿਆ। ਆ ਜਾ, ਆ ਜਾ ਬਈ, ਆ ਜਾ। ਚੱਲ ਬੈਠ ਗਿਆ ਛਤਰੀ ਤੇ। ਤੇ ਹੁਣ ਕਬੂਤਰੀਆਂ ਨੂੰ ਵੀ ਛੱਡ ਦਈਏ, ਆਪਣੇ ਜਾਲ ਕਰੀਏ ਵਿਹਲੇ ਆਪਾਂ। ਤੇ ਹੋਰ ਕਿਸੇ ਦਿਨ ਵੇਖਾਂਗੇ, ਜਿਹੜੀਆਂ ਆਪਣੇ ਚਾਰ ਕਬੂਤਰੀਆਂ ਰਹਿ ਗਈਆਂ ਉਹਨਾਂ ਨੂੰ ਗੋਲੀ ਲਾ ਦਾਂਗੇ ਹੁਣ ਆਪਾਂ, ਠੀਕ ਹੈ। ਬਾਕੀ ਹੁਣ ਮਸਤ ਹੋਈ ਜਾਂਦੇ, ਹੁਣ ਵੇਖੋ ਸਾਰੇ ਕਬੂਤਰ ਜਿਨ੍ਹਾਂ ਜਿਨ੍ਹਾਂ ਨੂੰ ਗੋਲੀ ਲੱਗੀ ਆ, ਖੁੱਡੇ 'ਚ ਵਧੀਆ ਨਜ਼ਾਰੇ ਲੈਂਦੇ ਆ, ਠੀਕ ਹੈ। ਬਾਕੀ ਇਹਨਾਂ ਨੂੰ ਵੀ ਛੱਡ ਦਈਏ ਕਬੂਤਰੀਆਂ ਨੂੰ, ਇੱਧਰ ਛੱਡ ਦਈਏ। ਹੁਣ ਇਹ ਵੀ ਦਾਣੇ ਚੁਗਣ ਲੱਗ ਗਈਆਂ ਆ ਪਹਿਲੀਆਂ ਵੀ। ਉਹ ਜੀ ਹੁਣ ਇਹਨਾਂ ਨੂੰ ਵੀ ਛੱਡ ਦਈਏ। ਹੁਣ ਵੇਖ ਐ ਆਉਂਦੀਆਂ ਵੇ ਅੱਗੇ ਨੂੰ, ਹਜੇ ਮੈਂ ਗੇਟ ਵੀ ਨਹੀਂ ਖੋਲ੍ਹਿਆ ਗਾ। ਖੁੱਡੇ 'ਚ ਬੜੀ ਕਾਹਲੀ ਇਹਨਾਂ ਨੂੰ ਜਾਣ ਦੀ। ਚਲੋ ਭਾਜੋ। ਵੇਖੋ ਐਂ ਡਿੱਗਦੇ ਖੁੱਡਿਆਂ 'ਚ ਤਾਂ ਬਾਹਲਾ ਨਜ਼ਾਰਾ ਆਉਂਦਾ ਇਹਨਾਂ ਨੂੰ ਜਿਵੇਂ ਬਹਿਣ ਦਾ।
ਚਲੋ ਚਲੋ ਚਲੋ, ਆਵਦੀ ਆਵਦੀ ਸੀਟ ਤੇ। ਹੁਣ ਲੈ, ਹੁਣ ਦਾਣਾ ਵੀ ਚੁਗਣ ਲੱਗ ਗਏ। ਚੱਲ ਵਧੀਆ, ਚੁਗਣਗੇ ਹੁਣ, ਪਾਣੀ ਪੂਣੀ ਵੀ ਖਾ ਖੂ ਲੈਣਗੇ, ਉਹ ਖਾਣੀ ਹੈ ਨਾ, ਪਾਣੀ ਪੀ ਲੈਣਗੇ ਤੇ ਦਾਣਾ ਖਾ ਲੈਣਗੇ, ਠੀਕ ਹੈ। ਤੇ ਪਾਣੀ ਪੂਣੀ ਆਪਾਂ ਪਿਆ ਦਾਂਗੇ ਤੇ ਪਾਣੀ ਇੱਕ ਵਾਰੀ ਚੱਕ ਲਈਏ, ਸਾਫ਼ ਸਾਫ਼ ਪਾਣੀ ਭਰ ਦਾਂਗੇ, ਵਧੀਆ ਠੰਡਾ ਠੰਡਾ ਪੀ ਲੈਣਗੇ। ਜੇ ਮਾੜੇ ਮੋਟੇ ਮਲੱਪ ਨਿਕਲਦੇ ਹੋਏ ਨਿਕਲ ਜਾਣਗੇ ਇਹਨਾਂ ਦੇ, ਜੇ ਨਾ ਨਿਕਲੇ ਫਿਰ ਜਦੋਂ ਮੰਨ ਲਓ ਆਪਾਂ ਬਾਜ਼ੀਆਂ ਬੂਜ਼ੀਆਂ ਹਨਾ, ਜੇ ਮੰਨ ਲਓ ਇੱਕ ਅੱਜ ਆਪਾਂ ਬਾਜੀ ਛੱਡਣੀ ਆ ਜਿਵੇਂ, ਤੇ ਅਗਲੇ ਦਿਨ 5-7 ਦਿਨਾਂ ਬਾਅਦ ਆਪਾਂ ਉਹ ਲਾ ਦਾਂਗੇ, ਗੋਲੀ ਲਾ ਦਾਂਗੇ ਇਹਨਾਂ ਨੂੰ, ਪੈਪਰਾਜੀ ਨਾ, ਇੱਕ ਕਬੂਤਰ ਨੂੰ 1 ml ਲੱਗਦੀ ਆ, ਠੀਕ ਹੈ, ਉਹ ਲਾ ਦਾਂਗੇ। ਜੇ ਇਹ ਹੈ ਵੈਸੇ ਇਹਨਾਂ ਦੇ ਮਲੱਪ ਹੋਣੇ ਨਹੀਂ, ਨਹੀਂ ਤੇ ਨਿਕਲ ਆਉਣੇ ਸੀ। ਜਿਨ੍ਹਾਂ ਦੇ ਇਹ ਨਿਕਲਣੇ ਸੀ ਉਹ ਨਿਕਲ ਗਏ, ਜਿਨ੍ਹਾਂ ਦੇ ਹੈਗੇ ਆ ਮਲੱਪ, ਜਿਨ੍ਹਾਂ ਦੇ ਹੈ ਹੀ ਨਹੀਂ ਮਲੱਪ ਫਿਰ ਉਹ ਵੀ ਕੀ ਕਰਨ ਹਨਾ। ਹੁਣ ਅੰਦਰੋਂ ਹੁਣ ਕੀ ਕੱਢ ਦੇਣਾ, ਨਾੜਾਂ ਕੱਢ ਦੇਣਾ ਆਪਦੀਆਂ ਹਨਾ, ਸਮਝਿਆ ਕਰੋ, ਬਾਕੀ ਸਾਰੇ ਵੀਰ ਭਰਾ ਸਿਆਣੇ ਹੀ ਆ। ਬਾਕੀ ਆਪਣਾ ਜਿਹੜਾ ਇੱਕ ਕਬੂਤਰ ਰਹਿ ਗਿਆ ਤੇ ਉਹਨੂੰ ਆਪਾਂ ਕਰ ਦਈਏ ਫਿਰ ਅੰਦਰ, ਠੀਕ ਹੈ। ਤੇ ਇਹ ਦਾਣਾ ਦੂਣਾ ਚੁਗ ਲੈਂਦੇ ਆ ਤੇ ਪਾਣੀ ਪੂਣੀ ਆਪਾਂ ਇੱਕ ਵਾਰੀ ਬਾਹਰ ਕੱਢ ਦਿੰਦੇ ਆ ਹਨਾ, ਤੇ ਸਾਫ਼ ਪਾਣੀ ਭਰ ਦਾਂਗੇ ਆਪਾਂ। ਹੁਣ ਵਧੀਆ ਲੈਂਦੇ ਨਾ ਨਜ਼ਾਰੇ। ਹੁਣ ਇਹਨਾਂ ਦਾ ਕਰਦਾ ਉੱਡਣ ਨੂੰ ਜੀ, ਕੋਈ ਨਹੀਂ ਤੁਹਾਨੂੰ ਬਾਹਰ ਵੀ ਕੱਢਿਆ ਕਰਾਂਗੇ, ਧੁੱਪਾਂ ਨਿਕਲ ਆਉਣ ਦੋ, 46-47 ਟੈਂਪਰੇਚਰ ਹੋ ਜਾਣ ਦੋ, ਫਿਰ ਤੁਸੀਂ ਮੇਰੇ ਹਿਸਾਬ ਨਾਲ ਖੁੱਡੇ ਚੋਂ ਬਾਹਰ ਨਹੀਂ ਨਿਕਲਿਆ ਕਰਨਾ, ਅੰਦਰ ਨੂੰ ਵੜਿਆ ਕਰੋਗੇ। ਆਹ ਤਾਂ ਬਾਹਲੀ, ਤੈਨੂੰ ਤਾਂ ਕੱਢੂੰਗਾ ਕੋਈ ਨਹੀਂ, ਪਹਿਲਾਂ ਤੈਨੂੰ ਹੀ ਕੱਢਣਾ ਮੈਂ, ਠੀਕ ਆ। ਪਾਣੀ ਪੂਣੀ ਚੱਕ ਲਈਏ ਪਹਿਲਾਂ ਅੰਦਰੋਂ, ਪਾਣੀ ਪੀਣਗੇ ਹੁਣ। ਲਓ ਬਾਈ, ਆਪਾਂ ਦਾਣਾ ਪਾਣੀ ਸਾਰਾ ਪਾਤਾ ਵਾ, ਸਾਫ਼ ਸਫਾਈ ਇੱਧਰੋਂ ਕਰਤੀ ਸੀ ਪਾਣੀ ਦੀ ਵੀ, ਤੇ ਦਾਣਾ ਪਾਤਾ। ਹੁਣ ਵਧੀਆ ਖਾ ਖੂ ਕੇ ਅੱਧੇ ਤਾਂ ਆਪਣੀ ਜਗ੍ਹਾ ਤੇ ਬੈਠ ਗਏ ਉੱਪਰ, ਬਾਕੀ ਅੱਧੇ ਬੈਠ ਜਾਣਗੇ। ਅੱਜ ਨਾਲੇ ਆਪਾਂ ਟਾਈਮ ਨਾਲ ਪਾਣੀ ਪਾਤਾ, ਦਾਣਾ ਵੀ ਪਾਤਾ, ਠੀਕ ਹੈ, ਕਿਉਂਕਿ ਪਾਣੀ ਤਾਂ 24 ਘੰਟੇ ਪਿਆ ਹੀ ਹੁੰਦਾ। ਬਾਕੀ ਸਾਫ਼ ਕਰਕੇ ਪਾਤਾ। ਬਾਕੀ ਹੁਣ ਇਹਨਾਂ ਨੂੰ ਤੇਹ ਜ਼ਿਆਦਾ ਲੱਗਦੀ ਪਈ ਆ ਗੋਲੀ ਕਰਕੇ। ਬਾਕੀ ਇੱਧਰ ਤਾਂ ਮਸਤ ਹੋਏ ਪਏ ਕਬੂਤਰ ਆਪਣੇ ਤਾਂ। ਸਾਫ਼ ਸਫਾਈ ਵੀ ਇੱਧਰ ਵੀ ਕਰਤੀ ਸੀ ਪਾਣੀ ਦੀ, ਤੇ ਆਪਾਂ ਤੀਜੇ ਖੁੱਡੇ 'ਚ ਵੀ ਕਰਤੀ ਸੀ, ਠੀਕ ਹੈ। ਤੇ ਹੁਣ ਆਪਾਂ ਮਿਲਦੇ ਹਾਂ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਨੂੰ ਦੇਖਣ ਵਾਸਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ, ਠੀਕ ਹੈ। ਤੇ ਬਾਕੀ ਜੋ ਵੀ ਤੁਹਾਡਾ ਡਾਊਟ ਰਹਿੰਦਾ ਹੋਇਆ ਆਪਾਂ ਨੂੰ ਕਮੈਂਟ ਕਰ ਦਿਓ ਤੇ ਆਪਾਂ ਤੁਹਾਡਾ ਡਾਊਟ ਕਲੀਅਰ ਕਰ ਦਾਂਗੇ, ਠੀਕ ਹੈ। ਤੇ ਸਾਰੇ ਵੀਰ ਭਰਾਵਾਂ ਨੂੰ ਧੰਨਵਾਦ ਬਈ, ਬਾਏ ਬਾਏ, ਟਾਟਾ ਸਾਰੇ ਵੀਰ ਭਰਾਵਾਂ ਨੂੰ।